ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵਫਦ ਦੇ ਵੱਲੋਂ ਹਲਕਾ ਘਨੌਰ ਦੇ ਬਾੜ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਐਨ.ਕੇ. ਸ਼ਰਮਾ,ਸਰਬਜੀਤ ਸਿੰਘ ਝਿੰਜਰ, ਬੀਬੀ ਹਰਪ੍ਰੀਤ ਕੌਰ ਮਖਮੈਲਪੁਰ ਸਮੇਤ ਵੱਡੀ ਲੀਡਰਸ਼ਿਪ ਮੌਜੂਦ ਰਹੀ। ਆਓ ਦੇਖਦੇ ਹਾਂ ਇਸ ਰਿਪੋਰਟ ਜ਼ਰੀਏ।
ਤਾਂ ਹੁਣੇ ਜੀ ਪੰਦਰਾਂ ਵੀਹ ਕਿੱਲੇ ਜਨ ਪਾਣੀ ਲੰਘਿਆ।
ਦੀ ਜ਼ਮੀਨ
ਸਾਰੇ ਪਿੰਡ ਦੀ,
ਸਾਰੇ ਪਿੰਡ ਕੀ ਤਾਂ ਬਹੁਤ ਹੈ ਜੀ ਫਿਰ।
ਹਾਂ, ਉਹੀ ਗੱਲ ਕਰਦੇ ਹਾਂ।
ਨੁਕਸਾਨ ਜਿਹੜੀ ਮਿੱਟੀ ਪੜੀ ਆ।
ਸਾਢੇ ਚਾਰ ਹਜ਼ਾਰ ਵਿੱਘੇ,
ਸਾਢੇ ਚਾਰ ਹਜ਼ਾਰ ਵਿੱਘੇ
ਜਿਹੜਾ ਨੁਕਸਾਨ ਹੋਇਆ।
ਇੱਧਰ ਇੱਧਰ ਹੈ, ਇੱਧਰੋਂ ਆ ਸਾਰੇ ਪਿੰਡ ਕੀ ਜ਼ਮੀਨ।
ਅੱਧਾ ਲਾ ਲਓ, ਦੋ ਹਜ਼ਾਰ ਵਿੱਘੇ ਲਾ ਲਓ ਵੀ,
ਸਾਰੇ ਪਿੰਡ ਦੀ ਪੁੱਛ
ਤਿੰਨ ਚਾਰ ਸੌ ਕਿੱਲਾ ਲਾ ਲਓ। ਚਾਰ ਸੌ ਚਾਰ ਸੌ ਏਕੜ ਦੇ ਕਰੀਬ ਹੋ ਗਿਆ ਜੀ, ਪੰਜ ਸੌ ਏਕੜ।
ਪੰਚਾਇਤ ਦੀ ਜ਼ਮੀਨ।
ਘੱਗਰ ਇੱਧਰ ਚਲੇ ਗਏ ਜੀ, ਘੱਗਰ ਘੱਗਰ ਵੀਹ ਇੱਧਰ ਚਲੇ ਗਏ ਜੀ।
ਅੰਜਣ ਵੀ ਗਏ
ਵਿੱਚ
ਆਇਆ ਪਰ ਅੰਜਣ ਪਏ ਦੇ ਜੀ, ਅੰਜਣ।
ਇਹ ਤਾਂ ਜੇ ਨਹਿਰ ਨਾ ਨਾ ਟੁੱਟਦੀ ਜੀ, ਜਿਹੜੀ ਨਹਿਰ ਟੁੱਟੀ ਹੈ ਨਾ, ਨਹਿਰ ਦਾ ਤਾਂ ਫਾਇਦਾ ਹੋਇਆ ਕਿਉਂਕਿ ਘੱਗਰ ਦਾ ਪਾਣੀ ਆ ਕੇ ਨਹਿਰ 'ਚ ਗਿਰਿਆ ਹੁਣ।
ਪਿੰਡ ਵੀ ਸਾਰਾ
ਜੇ ਨਹਿਰ ਨਾ ਟੁੱਟਦੀ ਜੀ, ਉਰੇ ਨੂੰ ਪਾਣੀ ਆਣਾ ਤਾ ਜੀ।
ਫਿਰ ਇੱਥੇ ਨੂੰ ਪਾਣੀ ਹੁੰਦਾ ਇੱਥੇ ਪਿਛਲੇ ਵਾਰੀ ਇਹਦੇ ਉੱਪਰ ਨੂੰ ਗਿਆ ਪੁਲਾਂ ਦੇ ਪਾਣੀ।
ਜੇ ਨਹਿਰ ਨਾ ਟੁੱਟਦੀ ਤਾਂ ਨੁਕਸਾਨ ਵੱਧ ਹੁੰਦਾ।
ਘੱਗਰ ਦਾ ਪਾਣੀ ਸਾਰਾ ਉੱਧਰ ਗਿਆ।
ਕਿਉਂਕਿ ਆ ਉੱਥੋਂ ਨਹੀਂ ਘੱਗਰ ਐ ਟੁੱਟਿਆ, ਮੰਨ ਲਓ ਟੁੱਟ ਕੇ ਭਰ ਕੇ ਪਰਲਾ ਪਿੰਡ ਪਰ
ਇਹਦਾ ਨੋਟ ਕਰਿਓ ਯਾਰ, ਹਜ਼ਾਰ ਵਿੱਘੇ ਦੇ ਕਰੀਬ ਜਗ੍ਹਾ ਜਿਹੜੀ ਸਰਾਲੇ
ਸਰਾਲਾ ਕਲਾਂ, ਸਰਾਲਾ ਕਲਾਂ ਖੁਰਦਾ ਭਾਗੇ ਜਾਣਾ
ਸਫਾਈ ਜੋਗਾ ਜੇ ਸਫਾਈ ਨਾ ਹੋਆ ਪਿੱਛੇ ਵੀਹ ਪਿੰਡ ਡੁੱਬਾ ਜੀ, ਹੁਣ ਵੀਹ ਵੀਹ ਫੁੱਟ ਪਾਣੀ ਚੜਾ ਜੀ ਹਾਂ ਜੀ, ਉਹਦਾ
ਘੱਗਰ ਦਾ ਜੀ।
ਘੱਗਰ ਦੀ ਸਫਾਈ ਨਹੀਂ ਹੁੰਦੀ ਜਿਹੜੀ।
ਅਸਲ 'ਚ ਉਹਨਾਂ ਕੇ ਚਾਹੀਦਾ ਸੀ ਹੈ ਤਾਂ ਸਾਨੂੰ ਚੱਲਦਾ ਆਪਾਂ ਸਾਰੇ
ਖੜਨ ਨੂੰ ਵੀ ਜਗ੍ਹਾ ਨਹੀਂ, ਪੁਲੀਆਂ ਟੁੱਟੀਆਂ ਪਈਆਂ, ਬੁਰੀ ਹਾਲਤ ਹੋਈ ਪਈ ਆ। ਖੇਤ ਹੜ ਗਏ, ਸਿਰਫ ਆ ਮਾੜੂ ਪਿੰਡ ਦੀ ਮੋਟਰ ਵਾਲੀ ਜ਼ਮੀਨ।
ਮੈਂ ਕਿਹਾ ਜੀ ਇਹ ਨਾ ਇਹ ਐਮਐਲਏ ਸਾਹਿਬ ਕੋਲ ਗੱਲ ਪਹੁੰਚ ਵੀ ਜਾਣੀ ਆ ਤੇ ਅਸੀਂ ਪਟਿਆਲਾ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦੇ ਹਾਂ, ਇਹਦੀ ਪਰਮਿਸ਼ਨ ਦਿਓ। ਜੇ ਪਰਮਿਸ਼ਨ ਦਿੰਦੇ ਹੋ ਇਹਦੀ ਤਾਂ ਅਸੀਂ ਫਿਰ ਸਾਰੇ ਵੰਡਾਂਗੇ ਪਿੰਡਾਂ 'ਚ ਕਿ ਸਾਰੇ ਇਦਾਂ ਦੇ ਕੰਧਾਂ ਲਾਓ, ਨਹੀਂ ਫਿਰ ਇਹ ਕੰਧ ਢਹਿ ਜਾਣੀ ਚਾਹੀਦੀ ਹੈ ਤੇ ਪਰਚਾ ਦਰਜ ਹੋਣਾ ਚਾਹੀਦਾ, ਨਹੀਂ ਫਿਰ ਇਹ ਕੰਧ ਨੂੰ ਅਕਾਲੀ ਦਲ ਢਾਊਗਾ ਫਿਰ ਇਹਨੂੰ। ਇਹ ਵੀ ਗੱਲ ਹੈਗੀ ਆ।
ਇਸ ਤਰ੍ਹਾਂ ਲਾ ਦਿੱਤੇ ਨੇੜੇ ਨੇੜੇ।
ਹਾਂ ਜੀ, ਪੀਚਿੰਗ ਲੱਗ ਜਾਂਦੀ।
ਹਲੇ ਅਸੀਂ ਦੇਖਦੇ ਹਾਂ ਪ੍ਰਸ਼ਾਸਨ ਨੂੰ ਕਿ ਪ੍ਰਸ਼ਾਸਨ ਕੀ ਕਰਦਾ। ਜੇ ਪ੍ਰਸ਼ਾਸਨ ਨਹੀਂ ਕਰੂਗਾ ਫਿਰ ਲੋਕਾਂ ਨੇ ਅਕਾਲੀ ਦਲ ਢਾਹ ਦੇਣੀ ਜੀ ਕੰਧ।
ਕਿਆ ਲੋੜ ਤੇ
ਬੜੀ ਪੁਰਾਣੀ ਲੱਗੀ ਹੈ, ਉਦੋਂ ਪਾਣੀ ਆਇਆ ਸੀ, ਮੈਂ ਛੋਟੇ ਸੀ ਜਦੋਂ, ਫਿਰ ਕੱਪੜਾ ਚ ਬੜੇ
ਹਾਂ, ਆਹ ਦੇਖੋ ਨਾ, ਇਸ ਤਰ੍ਹਾਂ ਬੰਨਾ ਲੱਗਣਾ ਚਾਹੀਦਾ ਤਾਂ।
ਹਾਂ ਜੀ, ਪੀਚਿੰਗ ਲੱਗ ਜਾਂਦੀ।
ਗਲਤ, ਟੋਟਲੀ ਗਲਤ ਲੱਗੀ।
ਅੱਜ ਇੱਥੇ ਪੀਚਿੰਗ ਲੱਗੀ ਹੋਈ ਹੈ।
ਮੂਰਖਾਂ ਵਾਲਾ ਕੰਮ ਨਹੀਂ ਕਰਿਆ, ਬਿਲਕੁਲ ਟੈਕਨੀਕਲ ਹੈ ਇਹ ਗੱਲ, ਦੱਸੋ ਜੀ। ਇੱਧਰ ਲੱਗਦੇ, ਇਸ ਤੋਂ ਮੂਰਖ ਕਿਆ ਗੱਲ ਹੋਊਗੀ, ਦੱਸੋ।
ਅੱਗੇ ਦੇ ਅੱਧਾ ਪਾਣੀ ਗਿਆ ਜੀ, ਪੰਜਾਹ ਪਰਸੈਂਟ ਪਿੱਛੇ
ਪਿੱਛੇ ਰੁਕਿਆ ਸਾਰਾ।
ਇਹ ਸੜਕ ਕਦੇ ਨਹੀਂ ਪਿੰਡ ਪਾਣੀ ਟੱਪੇ, ਜਿੰਨਾ ਮਰਜੀ ਹੜ੍ਹ ਆਇਆ ਪਹਿਲਾਂ ਇਹ ਸੜਕ ਨਹੀਂ ਕਦੇ ਟੱਪਿਆ ਨਾ।
ਇਹ ਪਹਿਲੀ ਵਾਰੀ ਆ ਵੀਰੇ।
ਪਹਿਲੀ ਵਾਰੀ ਨੁਕਸਾਨ ਹੋਇਆ ਜਿਹੜਾ ਸਰਾਲਾ ਬੜਾ ਸਰਾਲਾ ਛੋਟਾ।
ਤੋਂ ਅੱਗੇ ਨੁਕਸਾਨ ਨਹੀਂ ਹੈ, ਦੇਖੋ ਜੀ ਚਰੀ।
ਕੋਈ ਗੱਲ ਨਹੀਂ, ਚਲੋ ਪਤਾ ਕੀ ਗੱਲ, ਐਮਐਲਏ ਐਮਐਲਏ ਲਈ ਕੋਈ ਵੱਖਰੇ ਕਾਨੂੰਨ ਕੋਈ ਵੱਖਰੇ, ਧੰਨਵਾਦ ਤੁਹਾਡਾ, ਵੱਖਰੇ ਕਾਨੂੰਨ ਨਹੀਂ ਹੈਗੇ ਐਮਐਲਏ ਲਈ।
ਚਲੋ ਸਰ, ਘਰ ਚੱਲਦੇ ਚਾਹ ਪਾਣੀ।
ਅੱਗੇ ਥਾਂ ਗਿਆ ਜੀ, ਜਿਹ 'ਚ ਪੱਖਾ, ਨਾਲਾਂ 'ਚ ਬੱਚਾ ਔਰ ਪਾਈਪਲਾਈਨ।
ਸਾਰਾ ਕੁਝ ਨੁਕਸਾਨ ਹੋਇਆ।
ਹਾਂ, ਨੁਕਸਾਨ ਹੋਇਆ ਜੀ।
ਇਹ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੋਇਆ ਸੀ ਇਹ?
ਨਹੀਂ ਜੀ, ਤੇਈ 'ਚ ਕੋਈ ਨਹੀਂ ਸੀ, ਇਹ ਤੋਂ ਜ਼ਿਆਦਾ ਹੜ੍ਹ ਆਇਆ ਸੀ, ਪਰ ਇੱਥੋਂ ਪਿੱਛੇ ਪਾਣੀ ਜ਼ਿਆਦਾ ਸੀ, ਇਹ ਠੋਕਰ ਤੋਂ ਅੱਗੇ ਪਾਣੀ ਘੱਟ ਸੀ।
ਅੱਛਾ।
ਇਹ ਪਾਣੀ ਇੱਧਰ ਨੂੰ ਗਿਆ ਸਾਡੇ ਡੇਰਿਆਂ ਵੱਲ ਨੂੰ, ਕੁਛ ਇੱਧਰ ਸਰਾਲੇ ਵੱਲ ਨੂੰ ਗਿਆ ਜੀ।
ਨਹੀਂ, ਫਿਰ ਤੇਈ ਚ ਕਿਉਂ ਨਹੀਂ ਇੱਧਰ ਨੂੰ ਗਿਆ ਪਾਣੀ?
ਦੇਖੋ ਜੀ, ਕੰਧ ਦਾ ਇਹਦਾ ਕਰਕੇ, ਠੋਕਰ ਦਾ ਕਰਕੇ ਪਾਣੀ ਜ਼ਿਆਦਾ ਹੋ ਗਿਆ ਇੱਧਰ।
ਗੱਲ ਤਾਂ ਇਹ ਹੈ ਨਾ, ਕੰਧ ਕਰਕੇ ਨੁਕਸਾਨ ਹੋਇਆ ਨਾ, ਇਹ ਜਿਹੜੀ ਇਹ ਜ਼ਮੀਨ ਅੜੀ ਵਿੱਚ ਨਾਲ।
ਹਾਂਜੀ, ਬਿਲਕੁਲ ਹੋਇਆ। ਹਾਂਜੀ, ਹੁਣ ਸਾਡੇ ਨੇੜੇ ਡੇਰੇ ਹੈ, ਸਾਨੂੰ ਤਾਂ ਫਿਰ ਖਤਰਾ ਹੈ ਜੀ ਘੱਗਰ ਉੱਧਰ ਨੂੰ ਹੋ ਜਾਣਾ।
ਨਹੀਂ, ਇਹ ਕੰਧ ਢਵਾ ਕੇ ਹਟਾਂਗੇ, ਪਰਵਾਹ ਨਾ ਕਰੋ।
ਕੋਈ ਨਹੀਂ ਵੀਰੇ, ਇੱਕ ਨਾ ਅਸੀਂ ਆਵਾਂਗੇ, ਆ ਜੀਰੀ ਜੀ ਵੀ ਕੱਟ ਜੇ।
ਸਾਡੇ ਉਧਰੋਂ ਰਸਤਾ ਹੈਗਾ ਜੀ, ਉਸ ਖੇਤ ਤੱਕ ਰਸਤਾ ਹੈਗਾ। ਹਾਂ, ਜਦੋਂ ਮਰਜ਼ੀ ਆ ਜਿਓ, welcome ਹੈ ਜੀ ਤੁਹਾਨੂੰ।
ਸਾਨੂੰ ਤੁਸੀਂ ਸਾਨੂੰ ਆ ਜੀਰੀ ਘਟ ਜੇ, ਜੇਸੀਬੀ ਦੀ ਵੀ ਲੋੜ ਆ, ਟਰੈਕਟਰ ਦੀ, ਜੇਸੀਬੀ ਦੀ, ਜੇਸੀਬੀ ਦੀ ਵੀ ਜ਼ਰੂਰਤ ਆ, ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ।
ਹਾਂਜੀ ਹਾਂਜੀ
ਜੀਰੀ ਵੱਢ ਜਾਣ ਤੇ ਤੁਸੀਂ ਫੋਨ ਕਰਿਓ, ਠੀਕ ਹੈ?
ਸਰ, ਪਤਾ ਵੀ ਕੀ ਆ, ਹੁਣ ਸਾਨੂੰ ਇਹਤੇ ਇਸ ਟਾਈਮ ਵੀ ਖਤਰਾ ਹੈ ਕਿਉਂਕਿ ਡੇਰੇ ਨੇੜੇ ਹੈ, ਜ਼ਮੀਨ ਪਰਾਂ ਨੂੰ ਜਾ ਰਿਹਾ ਦਿਨੋਂ ਦਿਨ, ਜਿਉਂ ਜਿਉਂ ਪਾਣੀ ਆਉਂਦਾ ਹੈ ਢਾਂਗਾਂ ਗਿਰਦੀਆਂ, ਹਰ ਘੱਗਰ ਜਾਈ ਜਾਂਦਾ ਹੈ।
ਕਰਾਂਗੇ ਮਦਦ। ਹਾਂ, ਫਿਰ ਤੁਸੀਂ ਸ਼ੁਰੂ ਕਰਿਓ ਜਿੱਦਣ ਉਦੋਂ ਸਾਨੂੰ ਦੱਸ ਦਿਓ, ਅਸੀਂ ਤੁਹਾਡੀ ਮਦਦ ਕਰ।
ਠੀਕ ਹੈ। ਕੰਧ ਕਰਕੇ ਰਸਤਾ ਹੀ ਬਦਲ ਰਹੇ ਨੇ
ਤੇਲ ਦੀ ਵੀ ਲੋੜ ਪਈ, ਹੋਰ ਵੀ ਲੋੜ ਪਈ, ਕਰਾਂਗੇ,
ਘੱਗਰ ਨੇ ਕੰਧ ਕਰਕੇ ਰਸਤਾ
ਮਤਲਬ ਪਾਣੀ ਇੱਧਰੋਂ
ਠੀਕ ਹੈ।
ਅਸਲ 'ਚ ਅਸਲ 'ਚ ਭਾਜੀ ਸ਼ਰਮਾ ਜੀ, ਦੇਖੋ ਗੱਲ ਇਹ ਹੈ ਵੀ ਇਹ ਪ੍ਰਤੱਖ ਰੂਪ 'ਚ ਹੀ ਦਿਖ ਰਹੀ ਆ ਵੀ
ਰੋਕ ਲੱਗ ਕੇ ਨਾ ਇੱਧਰੋਂ ਪਿੱਛੇ ਨੂੰ ਜਾਂਦਾ ਜੀ।
ਹਾਂ, ਬਿਲਕੁਲ, ਕੰਧ ਤਾਂ ਤੁੜਵਾਉਣੀ ਪੈਣੀ।
ਕੰਧ ਕਰਕੇ ਘੱਗਰ ਰਸਤਾ ਬਦਲ ਰਿਹਾ ਆਪਣਾ।
ਹੁਣ ਮੇਰਾ ਉੱਥੇ ਘੱਟ ਤੋਂ ਘੱਟ ਵੀ ਅੱਸੀ ਨੱਬੇ ਹਜ਼ਾਰ ਦਾ ਨੁਕਸਾਨ ਹੋ ਗਿਆ।
ਨਾਲੇ ਜਿਹੜੀ ਜ਼ਮੀਨ ਗਈ ਦੇਖੋ।
ਤੇ ਜਿਹੜੀ ਜ਼ਮੀਨ ਚਲ ਗਈ ਉਹ ਬਣਨੀ ਕੋਈ ਨਹੀਂ ਜੀ,
ਨਾ ਨਾ, ਉਹ ਬੇਬੰਦ।
ਆਹ ਨੋਟ ਕਰਿਓ, ਕਿਹੜੀ ਬਾਤ ਇੱਥੇ ਨੋਟ ਕਰਿਓ ਪਿੰਡ ਨੂੰ।
ਉਹ ਚਾਲੀ ਫੁੱਟ ਇਸ ਤਰ੍ਹਾਂ ਸਿੱਧੀ ਢਾਂਗ ਹੈ ਜੀ ਇਸ ਤਰ੍ਹਾਂ।
ਹੁਣ ਉਹ ਸਰ ਪਹਿਲੀ ਵੀਰੇ ਆਪਾਂ ਨਾਲ ਆ, ਨਹੀਂ ਕੋਈ ਕਾਰਵਾਈ ਹੋਈ ਤਾਂ ਆ ਕੇ ਬੈਠਾ।
ਆਜੋ ਪਿੱਛੇ ਆ ਗਏ ਜੀ।
ਇੱਥੇ ਲਿਖੋ ਯਾਰ, ਪੰਜਾਹ ਸੌ ਕਿੱਲੇ।
ਆਓ ਫਿਰ ਚਲੀਏ, ਆਓ ਜੀ ਉੱਥੇ ਆਓ ਜੀ, ਆਓ ਆਜੋ ਜੀ, ਆਓ ਚਲੀਏ, ਬੇਨਤੀ ਆ।
ਜਰੇ ਜੀ ਬੰਦ ਤੋਂ ਹਾਂ ਏਰੀਆ ਹੈ ਥੋੜਾ ਥੋੜਾ ਏਰੀਆ। ਹਾਂ, ਨੁਕਸਾਨ ਰਾਮਪੁਰ ਦਾ ਵੀ ਏਰੀਆ ਜੀ।
ਇਹਨਾਂ ਦੇ ਪਿੰਡਾਂ ਕੇ ਨਾਮ ਲਿਖਾ।
ਕਾਮੀ ਖੁਰਦ ਹੈ। ਕਾਮੀ ਖੁਰਦ ਲਿਖੋ ਜੀ। ਚਮਾਰੂ।
ਆਪਣਾ ਟੋਟਲ ਟੋਟਲ ਕਿੰਨੇ ਨੁਕਸਾਨ ਹੋਇਆ?
ਉਹ ਆਪਣਾ ਜੀ ਰੋਡ ਤੱਕ ਨੁਕਸਾਨ ਹੈ, ਰੋਡ ਤੱਕ, ਮਤਲਬ ਰੋਡ ਤੇ ਲੈ ਕੇ ਇੱਧਰ ਸੈਂਪਲਾਂ ਤੱਕ।
ਇੱਥੇ ਮੋਟਰ ਮੋਟਰ ਹੈ ਕਿਸੇ ਨੂੰ? ਉਹੀ ਉਹੀ ਗੱਲ ਕਰ ਰਹੇ ਹਾਂ। ਇੱਕ ਤਾਂ ਕੰਧ ਹੈ, ਇੱਕ ਉਹ ਪੁਲ ਹੈ। ਜਿਹੜੀ ਉਹ ਕੰਧ ਨੇ ਡੋਬੇ ਤੇ ਇੱਕ ਆਹ ਪੁਲ।